ਵਿਦੇਸ਼ ਦੇ ਵਿੱਚ ਰਹਿੰਦਿਆਂ ਵੀ ਆਪਣੀ ਮਿੱਟੀ ਅਤੇ ਆਪਣੇ ਲੋਕਾਂ ਨੂੰ ਪਿਆਰ ਕਰਨ ਵਾਲੇ N R I Manveer Singh ਦਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਨੌਜਵਾਨ ਦੇ ਗ੍ਰਹਿ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਹੈ।
ਰੋਜ਼ਗਾਰ ਵੱਲ ਅਸੀਂ ਧਿਆਨ ਦਿੱਤਾ। ਹੁਣ ਤੱਕ ਪੰਜਾਹ ਹਜ਼ਾਰ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਬਿਨਾਂ ਕਿਸੇ ਸਿਫਾਰਿਸ਼ ਤੇ ਤੇ ਬਿਨਾਂ ਕਿਸੇ ਰਿਸ਼ਵਤ ਦੇ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਮੋਹਾਲੀ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਹਾਂ। ਨੌਕਰੀਆਂ ਨਾ ਨਿਕਲਣ ਕਰਕੇ ਜਾਂ ਕੋਈ ਹੋਰ ਰੀਜ਼ਨ ਕਰਕੇ ਕਹਿ ਲਓ, ਮੈਨੂੰ ਨੌਕਰੀ ਨਹੀਂ ਮਿਲੀ। ਪਰ ਜਦੋਂ ਦੀ ਮਾਨ ਸਰਕਾਰ ਆਈ ਹੈ, ਇਹਨਾਂ ਦਾ ਇਹ ਸੀਗਾ ਕਿ ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣੀਆਂ, ਬਿਨਾਂ ਕਿਸੇ ਪੈਸੇ ਦਿੱਤਾ ਜਾਂ ਕਿ ਬਿਨਾਂ ਕਿਸੇ ਸਿਫਾਰਸ਼ ਤੋਂ ਨੌਕਰੀ ਮਿਲੀ ਹੈ।
ਮੈਂ ਆਪਣੇ ਬੇਟੇ ਨੂੰ ਬੜੀ ਮੁਸ਼ਕਲਾਂ ਨਾਲ ਪੜ੍ਹਾਇਆ, ਉਹਨਾਂ ਨੂੰ ਬੀ ਐਡ ਕਰਵਾਈ। ਸਾਨੂੰ ਕੋਈ ਉਮੀਦ ਨਹੀਂ ਤੀ ਜੀ ਹੈਗੀ ਵੀ ਸਾਡੇ ਬੇਟੇ ਨੂੰ ਨੌਕਰੀ ਮਿਲ ਜੂ। ਫਿਰ ਇਹਨਾਂ ਨੂੰ ਯੋਗਤਾ ਦੇ ਆਧਾਰ 'ਤੇ ਇਹਨਾਂ ਨੂੰ ਨੌਕਰੀ ਮਿਲੀ ਹੈ ਜੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ, ਆਪਣੇ ਘਰਾਂ ਬਾਰੇ ਜ਼ਰੂਰ ਸੋਚਦੇ ਰਹੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ ਦੇ ਬੇਰੋਜ਼ਗਾਰ ਬੈਠੇ ਨੌਜਵਾਨਾਂ 'ਚ ਇੱਕ ਨਵੀਂ ਉਮੀਦ ਜਗਾਈ ਹੈ।
ਜੇ ਤੁਹਾਨੂੰ ਨੌਕਰੀਆਂ ਮਿਲਣਗੀਆਂ, ਤੁਸੀਂ ਕੰਮ ਕਰੋਗੇ, ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ, ਸ਼ਾਮ ਨੂੰ ਘਰੇ ਆਓਗੇ, ਆਪਣੇ ਪਰਿਵਾਰ ਚ ਆਓਗੇ, ਨਾ ਤਾਂ ਕੋਈ ਨਸ਼ੇ ਵੱਲ ਸੋਚੂਗਾ, ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ। ਆਹੀ ਚਾਰ ਪੰਜ ਚੀਜ਼ਾਂ ਹੁੰਦੀਆਂ ਨੇ ਜੀ। ਬੰਦਾ ਸੇਫ ਹੋਵੇ, ਉਹਦੀ ਉਹਨੂੰ ਨੌਕਰੀ ਮਿਲੇ, ਉਹਦੇ ਬੱਚੇ ਚ ਵਧੀਆ ਸਕੂਲ ਚ ਪੜ੍ਹਨ, ਉਹਦੇ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ, ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਿੰਦੇ ਆ ਫਿਰ? ਇਹੀ ਲਾਈਫ।
ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਦੱਸਿਆ ਕਿ ਮਨਵੀਰ ਸਿੰਘ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਦੀ ਧਰਤੀ ਦੇ ਉੱਤੇ ਰਹਿ ਕੇ ਵੀ ਪੰਜਾਬ ਦੇ ਜ਼ਰੂਰਤਮੰਦ ਖਿਡਾਰੀਆਂ ਦੀ ਮਦਦ ਕਰ ਰਿਹਾ ਹੈ, ਜੋ ਕਿ ਇੱਕ ਬਹੁਤ ਵਧੀਆ ਤੇ ਨੇਕ ਉਪਰਾਲਾ ਹੈ। ਉਹਨਾਂ ਦੱਸਿਆ ਕਿ ਮਨਵੀਰ ਸਿੰਘ ਅਤੇ ਉਸ ਦੇ ਕਈ ਸਾਥੀਆਂ ਦੇ ਵੱਲੋਂ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਫੁੱਟਬਾਲ ਮੁਕਾਬਲੇ ਵੀ ਕਰਵਾਏ ਜਾਂਦੇ ਨੇ। ਨੌਜਵਾਨਾਂ ਨੂੰ ਇੱਕ ਵਧੀਆ ਪਲੇਟਫਾਰਮ ਦੇਣ ਦੀ ਕੋਸ਼ਿਸ਼ ਵੀ ਇਹਨਾਂ ਵੱਲੋਂ ਕੀਤੀ ਗਈ ਹੈ, ਜਿਸ ਕਰਕੇ ਅੱਜ ਉਹਨਾਂ ਦਾ ਸਾਡੀ ਟੀਮ ਦੇ ਵੱਲੋਂ, ਯਾਨੀ ਕਿ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ, ਖੁਦ ਐਮਐਲਏ ਸਾਹਿਬ ਜਿਹੜੇ ਨੇ, ਉਹ ਵਿਸ਼ੇਸ਼ ਤੌਰ ਤੇ ਸਨਮਾਨ ਕਰਨ ਵਾਸਤੇ ਪਹੁੰਚੇ। ਇਸ ਮੌਕੇ ਤੇ ਮਨਵੀਰ ਸਿੰਘ ਅਤੇ ਉਸ ਦੇ ਪਰਿਵਾਰ ਨੇ ਵਿਧਾਇਕ ਰਾਏ ਅਤੇ ਸਮੂਹ ਸਹਿਯੋਗੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਖੁਦ ਵੀ ਫੁੱਟਬਾਲ ਦੀ ਟੀਮ ਦੇ ਵਿੱਚ ਖੇਡਦੇ ਰਹੇ ਨੇ, ਜਿਸ ਕਰਕੇ ਹੁਣ ਵਿਦੇਸ਼ ਦੀ ਧਰਤੀ ਦੇ ਉੱਤੇ ਰਹਿ ਕੇ ਵੀ ਉਹ ਆਪਣੇ ਵਤਨ ਅਤੇ ਇੱਥੋਂ ਦੇ ਖਿਡਾਰੀਆਂ ਨੂੰ ਹੋਰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ।
ਅੱਜ ਅਸੀਂ ਅ, ਸਰਦਾਰ ਮਨਵੀਰ ਸਿੰਘ ਜਿਹੜੇ ਐਨ ਆਰ I ਨੇ, ਉਹਨਾਂ ਦੇ ਗ੍ਰਹਿ ਵਿਖੇ ਆਏ ਆ ਔਰ ਬੜੀ ਖੁਸ਼ੀ ਹੈ ਕਿ ਜਿਹੜੇ ਐਨ ਆਰ I ਭਰਾ, ਉਹ ਵੀ ਪੰਜਾਬ ਦੀ ਡਿਵੈਲਪਮੈਂਟ 'ਚ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੇਮਾਂ ਵਿੱਚ ਜਿਹੜਾ ਆਪਣਾ ਰੋਲ ਪੈਦਾ ਕਰ ਰਹੇ ਨੇ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ। ਬਾਬਾ ਫਤਿਹ ਸਿੰਘ ਫੁੱਟ- ਫੁੱਟਬਾਲ ਅਕੈਡਮੀ ਹੈ ਜਿਹੜੀ ਮਾਤਾ ਸੁੰਦਰੀ ਅ, ਸਕੂਲ ਦੇ ਵਿੱਚ, ਉਹ ਆਏ ਸਾਲ ਇੱਕ ਇੰਟਰਨੈਸ਼ਨਲ ਲੈਵਲ ਦਾ ਅੰਡਰ ਉੱਨੀ ਫੁੱਟਬਾਲ ਕੱਪ ਕਰਾਉਂਦੇ ਆ, ਅੰਡਰ ਸਤਾਰਾਂ ਫੁੱਟਬਾਲ ਕੱਪ ਕਰਾਉਂਦੇ ਆ ਔਰ ਉਹ ਪੂਰੇ ਅ, ਹਿੰਦੁਸਤਾਨ ਦੇ ਪਲੇਅਰ ਉੱਥੇ ਆਉਂਦੇ ਆ। ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਇਹਨਾਂ ਵਿੱਚ ਐਨ ਆਰ ਆਈ ਭਰਾਵਾਂ ਦਾ, ਸਾਡੇ ਪ੍ਰਧਾਨ ਜੀ ਖੜੇ ਨੇ, ਸਾਰੇ ਅਕੈਡਮੀ ਦਾ ਬਹੁਤ ਵੱਡਾ ਯੋਗਦਾਨ ਹੈ। ਅ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਫੁੱਟਬਾਲ ਕੱਪ ਹੋਣਾ ਇੱਕ ਮਾਣ ਵਾਲੀ ਗੱਲ ਹੈ। ਮੈਂ ਜਿੱਥੇ ਪੰਜਾਬ ਸਰਕਾਰ ਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਸਾਡੇ ਐਨ ਆਰ ਆਈ ਭਰਾ ਔਰ ਸਾਡੀ ਇਸ ਅਕੈਡਮੀ ਦਾ ਧੰਨਵਾਦ ਕਰਦਾ, ਜਿਨ੍ਹਾਂ ਜਿਹੜੀਆਂ ਕਿ ਸਾਡੀ ਫੁੱਟਬਾਲ ਦੀ ਗੇਮ ਨੂੰ ਪੂਰੇ ਨੈਸ਼ਨਲ ਤੱਕ ਲੈ ਕੇ ਗਏ ਨੇ।
Thank you so.
ਹਾਂਜੀ ਮਨਵੀਰ ਜੀ, ਅੱਜ ਐਮਐਲਏ ਸਾਹਿਬ ਨੇ ਤੁਹਾਨੂੰ ਸਨਮਾਨ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਐਮਐਲਏ ਲਖਵੀਰ ਸਿੰਘ ਰਾਏ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਘਰੇ ਆ ਕੇ ਸਾਨੂੰ ਬਹੁਤ ਮਾਣ ਤੇ ਇੱਜ਼ਤ ਦਿੱਤਾ ਤੇ ਇਹ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਜਿਹੜੇ ਲੋਕ ਬਾਹਰ ਬਾਹਰਲੇ ਦੇਸ਼ਾਂ 'ਚ ਬੈਠ ਕੇ ਆਪਣੇ ਪਿੰਡ ਜਾਂ ਸ਼ਹਿਰ ਬਾਰੇ ਸੋਚ ਰਹੇ ਨੇ, ਉਹਨਾਂ ਦੇ ਪ੍ਰਤੀ ਸਰਕਾਰ ਉਹਨਾਂ ਦੀ ਰਿਸਪੈਕਟ ਕਰ ਰਹੀ ਆ, ਤਾਂ ਇਹ ਸਭ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੁਸੀਂ ਕੀ ਭਰੋਸਾ ਦਿੱਤਾ ਜੀ ਅੱਗੇ ਬੱਚਿਆਂ ਨੂੰ? ਜਿਹੜੇ ਐਨਆਰਆਈ ਭਾਈ ਭਾਈ ਬਾਹਰ ਬੈਠੇ ਨੇ, ਉਹ ਕੀ ਸੋਚਦੇ ਨੇ ਜੀ ਇੱਥੇ?
ਦੇਖੋ ਮੈਂ ਦੇਖੋ, ਅਸੀਂ ਉਰੇ ਫੁੱਟਬਾਲ ਖੇਡ ਕੇ ਗਏ ਹਾਂ, ਬਿੱਕਾ, ਸੰਜੂ ਭਾਜੀ ਆ, ਸਾਰੇ ਅਸੀਂ ਅਹ, ਇੱਥੇ ਖੇਡ ਕੇ ਗਏ ਹਾਂ। ਸਾਨੂੰ ਐਂ ਲੱਗਦਾ ਜਿਹੜੀਆਂ ਫੈਸਿਲਿਟੀਆਂ ਤੋਂ ਅਸੀਂ ਇੱਥੇ ਲੈਕ ਕੀਤਾ ਜਾਂ ਸਾਨੂੰ ਨਹੀਂ ਮਿਲੀਆਂ, ਤਾਂ ਅਸੀਂ ਜੇ ਸਾਨੂੰ ਅੱਜ ਪਰਮਾਤਮਾ ਨੇ ਫਾਈਨੈਂਸ਼ੀਅਲੀ ਸਟਰੋਂਗ ਕੀਤਾ ਤਾਂ ਅਸੀਂ ਆਪਣੇ ਜਵਾਕਾਂ ਨੂੰ ਉਹ ਫੈਸਿਲਿਟੀਆਂ ਦੇ ਸਕੀਏ ਜਿਹੜੀਆਂ ਅਸੀਂ ਸਾਨੂੰ ਨਹੀਂ ਮਿਲ ਸਕੀਆਂ।
ਤੇ ਹੁਣ ਕੀ ਵਿਸ਼ਵਾਸ ਦਵਾਉਂਦੇ ਹੋ ਤੁਸੀਂ?
ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਜੀ ਕਿ ਅਸੀਂ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੀ ਸਾਰੀ ਮੈਨੇਜਮੈਂਟ ਇੱਥੇ ਖੜੀ ਆ ਤੇ ਅਸੀਂ ਇਹ ਟੂਰਨਾਮੈਂਟ ਅਸੀਂ ਸ਼ੁਰੂ ਕੀਤਾ ਸੀ ਦੋ ਹਜ਼ਾਰ ਵੀਹ ਦੇ ਵਿੱਚ। ਸਾਡਾ ਇਹ ਇਸ ਸਾਲ ਪ- ਆਪਣਾ ਪੰਜਵਾਂ ਸਾਡਾ ਇਸ ਸਾਲ ਪੰਜਵਾਂ ਟੂਰਨਾਮੈਂਟ ਹੋਊਗਾ ਤੇ ਅਸੀਂ ਜਿੰਨੇ ਜੋਗੇ ਆ, ਤੇ ਮੈਂ ਆਪਣੇ ਇਲਾਕੇ ਨੂੰ, ਸਾਡੇ ਜਿੰਨੇ ਐਨ ਆਰ ਆਈ ਭਰਾ ਜਾਂ ਹੋਰ ਜਿੰਨੇ ਵੀ ਇੱਥੇ ਖੜੇ ਨੇ ਵੀਰ, ਉਹਨਾਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਤੁਸੀਂ ਇਹ ਚੀਜ਼ ਨੂੰ ਸਪੋਰਟ ਕਰੋ, ਕਿਉਂਕਿ ਇਹ ਜਿਹੜਾ ਕਾਰਜ ਹੈ ਇਹ ਕਿਸੇ ਇੱਕ ਇੰਡੀਵਿਜੂਅਲ ਬੰਦੇ ਦਾ ਨਹੀਂ ਹੈ।
ਪੰਜਵਾਂ ਹੋਣਾ।
ਇਹ ਜੇ ਆਪਾਂ ਸਾਰੇ ਕਲੈਕਟਿਵ ਐਫਰਟ ਕਰਾਂਗੇ ਤਾਂ ਆਪਾਂ ਇਹ ਚੀਜ਼ ਨੂੰ ਅੱਗੇ ਪ੍ਰਮੋਟ ਕਰ ਸਕਦੇ ਹਾਂ। ਤੇ ਇੱਕ ਆਮ ਐਡਿੰਗ ਇਨਟੂ ਦਿਸ ਕਿ ਜੇ ਆਪਾਂ ਆਪਣੇ ਜਵਾਕਾਂ ਨੂੰ ਬਿਜ਼ੀ ਕਰਾਂਗੇ ਸਪੋਰਟਸ ਦੇ ਵਿੱਚ ਤਾਂ ਉਹ ਬਹੁਤ ਜ਼ਿਆਦਾ ਗਲਤ ਚੀਜ਼ਾਂ ਤੋਂ ਆਪਣੇ ਆਪ ਨੂੰ ਸੇਫ ਰੱਖਣਗੇ। ਹਾਂਜੀ, ਮੈਂ ਆਪਣੀ ਮੈਨੇਜਮੈਂਟ ਦੇ ਕੁਝ ਖਾਸ ਬੰਦਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਰਦਾਰ ਜੋਗਾ ਸਿੰਘ ਜੀ ਬਾਸ ਤਲਾਣੀਆਂ ਤੋਂ, ਸਨੀ ਚੀਮਾ ਕੈਨੇਡਾ ਤੋਂ, ਸਾਡੇ ਗੋਲਡੀ ਭਾਜੀ, ਰਣਜੀਤ ਭਾਜੀ, ਸਾਡੇ ਕੰਮੀ ਭਾਜੀ, ਸੰਜੂ ਭਾਜੀ, ਸਾਡੇ ਅਹ, ਲੈਣ ਗਰੇਵਾਲ ਤੋਂ ਸਾਡੇ ਗਰੇਵਾਲ ਪ੍ਰਮੋਟਰ ਵੀਰ, ਗਰੇਵਾਲ ਵੀਰਾ ਰਣਦੀਪ ਸਿੰਘ ਦੇਵੀ ਜੀ, ਸੋਨੀ ਕੋਚ ਤੇ ਮੇਰਾ ਵੀਰ ਕਰਨ ਸਾਨੂੰ ਬਹੁਤ ਸਪੋਰਟ ਕਰਦਾ ਮੀਡੀਆ ਵੱਲੋਂ ਤੇ ਲੋਕਾਂ ਤੱਕ ਤੁਹਾਡੇ ਥਰੂ ਸਾਡੀ ਆਵਾਜ਼ ਪਹੁੰਚਾਉਂਦਾ। Thank you so much.